ਨਸ਼ਿਆਂ ਦੇ ਖਿਲਾਫ ਇਤਿਹਾਸਕ ਮੈਰਾਥਨ ਨੇ ਸ਼੍ਰੀ Fatehgarh Sahib ਵਿਖੇ ਪਹਿਲਾ ਰਾਸ਼ਟਰੀ ਰਿਕਾਰਡ ਕਾਇਮ ਕੀਤਾ ਹੈ। ਡਾਕਟਰ Sona Thind, ਡਿਪਟੀ ਕਮਿਸ਼ਨਰ Fatehgarh Sahib ਅਤੇ DrHatinder Suri, ਪ੍ਰਧਾਨ ਰੋਟਰੀ ਕਲੱਬ ਸਰਹੰਦ ਦੀ ਅਗਵਾਈ ਹੇਠ ਪੰਜਾਬ ਸਰਕਾਰ ਦੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਤਹਿਤ ਰਨ ਫਾਰ ਲਾਈਫ ਨਾਂ ਦੀ ਇਤਿਹਾਸਕ ਮੈਰਾਥਨ ਕਰਵਾਈ ਗਈ। ਇਸ ਪਹਿਲ ਨੇ ਦੇਸ਼ ਭਰ ਵਿੱਚ ਨਸ਼ਿਆਂ ਦੇ ਖਿਲਾਫ ਸਭ ਤੋਂ ਵੱਡੀ ਭਾਗੀਦਾਰੀ ਕਰਕੇ ਇੱਕ ਰਾਸ਼ਟਰੀ ਰਿਕਾਰਡ ਬਣਾਇਆ ਹੈ ਅਤੇ ਇਤਿਹਾਸ ਰਚ ਦਿੱਤਾ। ਇਹ record India Book of Record ਵਿੱਚ ਅਧਿਕਾਰਤ ਤੌਰ ਤੇ ਦਰਜ ਕੀਤਾ ਗਿਆ ਹੈ। ਇਸ ਮੌਕੇ ਇਹਨਾਂ ਦਾ ਕਹਿਣਾ ਹੈ ਕਿ ਲਗਭਗ ਤਿੰਨ ਹਜ਼ਾਰ ਲੋਕਾਂ ਦੀ ਸ਼ਮੂਲੀਅਤ ਨਾਲ ਦੋ ਸੌ ਬੱਤੀ ਸੰਸਥਾਵਾਂ ਨੇ ਇਸ ਮੈਰਾਥਨ ਵਿੱਚ ਭਾਗ ਲਿਆ।
ਅੱਜ ਅਸੀਂ ਸਾਰੇ ਇੱਥੇ ਇਕੱਠੇ ਹੋਏ ਹਾਂ ਜ਼ਿਲ੍ਹਾ Fatehgarh Sahib ਦੀ ਇੱਕ ਬਹੁਤ ਵੱਡੀ ਉਪਲਬਧੀ ਨੂੰ ਸੈਲੀਬ੍ਰੇਟ ਕਰਨ ਲਈ। India Book of Records ਵਿੱਚ ਸਾਡੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਰੋਟਰੀ ਕਲੱਬ ਦੇ ਨਾਲ ਮਿਲ ਕੇ ਇੱਕ ਮੈਰਾਥਨ ਕਰਵਾਈ ਗਈ ਸੀ ਅਠਾਰਾਂ ਮਈ ਨੂੰ। ਉਸ ਮੈਰਾਥਨ ਦੇ ਰਿਗਾਰਡਿੰਗ ਸਾਨੂੰ India Book of Records ਵਿੱਚੋਂ ਇੱਕ ਵਿਸ਼ੇਸ਼ ਸਨਮਾਨ, ਇੱਕ ਸਰਟੀਫਿਕੇਟ ਪ੍ਰਾਪਤ ਹੋਇਆ ਹੈ for the largest organizational for the largest organizational participation in an anti drug awareness marathon, ਜੋ ਕਿ ਅੱਜ ਤੱਕ ਪੂਰੇ ਦੇਸ਼ ਵਿੱਚ ਕਿਧਰੇ ਵੀ ਨਹੀਂ ਹੋਇਆ। ਇੱਕ ਛੋਟੇ ਜ਼ਿਲ੍ਹੇ Fatehgarh Sahib ਲਈ ਇਹ ਬਹੁਤ ਵੱਡੀ ਉਪਲਬਧੀ ਹੈ ਤੇ ਇਹ ਜਿਹੜੀ ਉਪਲਬਧੀ ਹੈ, ਇਸ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ, ਸਾਰੇ Fatehgarh Sahib ਦੀ ਪਬਲਿਕ ਦੇ ਸਹਿਯੋਗ ਨਾਲ, ਰੋਟਰੀ ਕਲੱਬ, ਹੋਰ ਆਰਗੇਨਾਈਜੇਸ਼ਨਸ, ਇਹਦੇ ਵਿੱਚ ਬਾਨਵੇਂ ਗਵਰਨਮੈਂਟ ਡਿਪਾਰਟਮੈਂਟਸ ਨੇ ਹਿੱਸਾ ਲਿਆ, ਅਠਵੰਜਾ ਸਕੂਲੀ ਬੱਚਿਆਂ ਨੇ ਹਿੱਸਾ ਲਿਆ, ਪੱਚੀ colleges and other private institutions ਨੇ ਪਾਰਟ ਲਿਆ, ਛੱਬੀ ਨਾਰਮਲ ਆਰਗੇਨਾਈਜੇਸ਼ਨਸ ਨੇ ਪਾਰਟ ਲਿਆ ਤੇ ਇਕੱਤੀ ਐਨ ਜੀ ਓਜ਼ ਨੇ। ਸੋ ਇਹਨਾਂ ਸਾਰਿਆਂ ਦੇ ਸਹਿਯੋਗ ਨਾਲ ਅੱਜ ਸਾਨੂੰ ਇਹ ਵਿਸ਼ੇਸ਼ ਸਨਮਾਨ ਹਾਸਿਲ ਹੋਇਆ ਹੈ। ਪਰ ਇੱਥੇ ਮੈਂ ਇਹ ਕਹਿਣਾ ਚਾਹਾਂਗੀ ਕਿ ਸਾਡਾ ਹੱਲੇ ਜਿਹੜੀ ਸਾਡੀ ਸਟਰਗਲ ਹੈ ਅਗੇਂਸਟ ਡਰੱਗਸ, ਉਹ ਖਤਮ ਨਹੀਂ ਹੋਈ ਹੈ। ਅਸੀਂ ਲੜਦੇ ਰਹਾਂਗੇ ਡਰੱਗਸ ਦੀ ਲਾਮਤ ਨੂੰ ਪੂਰੀ ਤਰ੍ਹਾਂ ਆਪਣੇ ਜ਼ਿਲ੍ਹੇ ਵਿੱਚ ਖਤਮ ਕਰਨ ਲਈ ਤੇ ਸਾਨੂੰ ਪੂਰਾ ਵਿਸ਼ਵਾਸ ਹੈ ਕਿ ਇੱਕ ਦਿਨ ਅਜਿਹਾ ਆਏਗਾ ਜਦ ਅਸੀਂ ਮੁੜ ਤੋਂ ਆਪਣੇ ਜ਼ਿਲ੍ਹੇ ਨੂੰ ਡਰੱਗ ਫ੍ਰੀ ਬਣਵਾ ਬਣਾ ਪਾਵਾਂਗੇ ਅਤੇ ਇੱਕ ਰੰਗਲੇ ਪੰਜਾਬ ਨੂੰ ਇਸਟੈਬਲਿਸ਼ ਕਰ ਸਕਾਂਗੇ।
ਅਠਾਰਾਂ ਮਈ ਨੂੰ ਜਿਹੜਾ ਡਰੱਗਸ ਦੇ ਖਿਲਾਫ ਜਿਹੜਾ ਮੈਰਾਥਨ ਹੋਇਆ ਸੀ, ਉਹ ਮੈਰਾਥਨ ਦੇ ਵਿੱਚ ਇਹੋ ਜਿਹਾ ਮਾਹੌਲ ਬਣਿਆ ਸੀ। ਉਸ ਤੋਂ ਪਹਿਲਾਂ ਵਾਰ ਡੇਜ਼ ਚੱਲ ਰਹੇ ਸੀਗੇ। ਤੁਸੀਂ ਦੇਖੋ, ਤਿੰਨ ਦਿਨ ਦੇ ਵਿੱਚ ਆਲਮੋਸਟ ਉਹ ਤਿਆਰੀ ਹੋਈ। ਕਿੰਨਾ ਸਹਿਯੋਗ ਰਿਹਾ ਹੋਏਗਾ ਜ਼ਿਲ੍ਹਾ ਪ੍ਰਸ਼ਾਸਨ ਦਾ। ਮੈਡਮ ਨੇ ਮ- ਬਹੁਤ ਸਾਰੀ ਮੀਟਿੰਗਸ ਕੀਤੀਆਂ, ਡਾਇਰੈਕਸ਼ਨਸ ਦਿੱਤੀਆਂ। ਰੋਟਰੀ ਕਲੱਬ ਦੇ ਮੈਂਬਰਸ ਨੇ ਪੂਰਾ ਔਨ ਟੋਜ਼ ਕੰਮ ਕੀਤਾ, ਪੂਰੇ ਟੀਮ ਸਪਿਰਿਟ 'ਚ ਕੰਮ ਕੀਤਾ। ਸਾਰੇ ਸ਼ਹਿਰ ਪੂਰਾ ਇਨਵੋਲਵ ਹੋ ਗਿਆ ਸੀਗਾ।
ਇੰਨਾ ਵੱਡਾ ਇਕੱਠ ਕਰਨਾ ਕੋਈ ਆਸਾਨ ਕੰਮ ਨਹੀਂ ਹੈ ਜਿਹੜਾ ਰੋਟਰੀ ਕਲੱਬ ਨੇ ਕੀਤਾ। ਅਤੇ ਉੱਥੇ ਜਾ ਕੇ ਢੋਲ ਵੱਜ ਰਹੇ ਸੀ, ਮਾਹੌਲ ਬਣਿਆ ਹੋਇਆ ਸੀਗਾ, ਜੁੰਬਾ ਸੀ, ਇਹ ਉਹ ਚੀਜ਼ਾਂ ਦੇਖਣ ਦਾ ਉਂਝ ਨਾਰਮਲੀ ਮੈਡੀਕਲ ਲਾਈਨ ਤੋਂ ਹੋਣ ਕਰਕੇ ਟਾਈਮ ਹੀ ਨਹੀਂ ਮਿਲਦਾ, ਪਰ ਉੱਥੇ ਐਸਾ ਸਭ ਕੁਝ ਦੇਖਿਆ ਜੋ ਕਦੀ ਪ੍ਰੈਕਟੀਕਲੀ ਐਕਸਪੀਰੀਅੰਸ ਨਹੀਂ ਸੀ ਕੀਤਾ। ਸਾਰੇ ਮੈਂਬਰ ਸਾਡੇ ਐਂਥੂਸੀਆਜ਼ਮ 'ਚ ਸੀਗੇ ਔਰ ਜਿਵੇਂ ਮੈਡਮ ਨੇ ਦੱਸਿਆ, ਬੱਚਿਆਂ 'ਚ ਇੰਨਾ ਜੋਸ਼ ਸੀ, ਉਹ ਦੌੜਨਾ ਚਾਹੁੰਦੇ ਸੀ, ਬਸ ਸ਼ੁਰੂ ਕਰਨਾ ਚਾਹੁੰਦੇ ਸੀ। ਬਹੁਤ ਅੱਛਾ ਮੈਰਾਥਨ ਗਿਆ ਔਰ ਕੋਈ ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਆਈ। ਬੱਚਿਆਂ ਲਈ ਪ੍ਰੋਪਰ ਫੈਸਿਲਿਟੀਜ਼ ਮੈਨੇਜ ਕੀਤੀਆਂ ਗਈਆਂ ਸੀ। ਫਾਈਨਲੀ ਉਹਨੂੰ ਅਸੀਂ ਰਿਕਾਰਡ ਲਈ ਅਪਲਾਈ ਕੀਤਾ ਸੀਗਾ, ਜਿਹਨੂੰ ਇੰਡੀਆ ਬੁੱਕ ਆਫ ਰਿਕਾਰਡ ਨੇ ਐਕਸੈਪਟ ਕੀਤਾ ਔਰ ਉਹਦੇ ਲਈ ਸਾਨੂੰ ਰਿਕਾਰਡ ਦਾ ਸਰਟੀਫਿਕੇਟ ਇਸ਼ੂ ਕੀਤਾ। ਇਹ Fatehgarh Sahib ਲਈ, ਸਾਰੇ ਸ਼ਹਿਰ ਲਈ ਮਾਣ ਦੀ ਗੱਲ ਹੈ ਕਿ ਐਂਟੀ ਡਰੱਗਸ ਦੇ ਖਿਲਾਫ ਜਿਹੜਾ ਪਹਿਲਾ ਨੈਸ਼ਨਲ ਰਿਕਾਰਡ ਹੈ, ਉਹ Fatehgarh Sahib 'ਚ ਬਣਿਆ ਹੈ। ਔਰ ਜਿਹੜੀ ਪੰਜਾਬ ਸਰਕਾਰ ਬਹੁਤ ਐਫਰਟ ਕਰ ਰਹੀ ਹੈ ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ 'ਚ, ਉਹਦੇ ਵਿੱਚ ਡੈਫੀਨੇਟਲੀ ਇਹ ਇੱਕ ਬੈਂਚਮਾਰਕ ਸੈੱਟ ਕਰੇਗਾ। ਔਰ ਜਿਵੇਂ ਮੈਡਮ ਨੇ ਕਿਹਾ, ਅਸੀਂ ਰੁਕਾਂਗੇ ਨਹੀਂ, ਅਸੀਂ ਸਾਰੇ ਐਫਰਟ ਕਰਦੇ ਰਹਾਂਗੇ ਕਿ ਇਹ ਪਹਿਲੀ ਡਰੱਗ ਫਰੀ ਡਿਸਟ੍ਰਿਕਟ ਬਣ ਜਾਏ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।